ਦੇਖੋ, ਅਸੀਂ ਲਗਾਤਾਰ ਜਦੋਂ 19 ਮਾਰਚ ਤੋਂ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਉਜਾੜਿਆ ਗਿਆ, ਅਸੀਂ ਦਾਅਵਾ ਠੋਕਦੇ ਸੀ ਕਿ ਕੋਈ ਕਿਤੋਂ ਚੋਰ ਨਹੀਂ ਆਇਆ, ਇਹ ਸਰਕਾਰ ਦੇ, ਇਹਨਾਂ ਦੀ ਪਾਰਟੀ ਦੇ ਬੰਦੇ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ ਕਿਸਾਨਾਂ ਦਾ। ਤੇ ਇਹ ਜ਼ਿੰਮੇਵਾਰ ਪੁਲਿਸ ਵੀ ਵਿੱਚ ਹੈ, ਇਹਨਾਂ ਦੀ ਪਾਰਟੀ ਵਿੱਚ ਹੈ, ਪੂਰੀ ਸਰਕਾਰ ਨਾਲ ਜੁੜੀ ਹੋਈ ਹੈ। ਹੋਰ ਕੋਈ ਚੋਰ ਨਹੀਂ ਲੈ ਕੇ ਗਿਆ ਚੋਰੀ। ਉਹ ਹਜ਼ਾਰਾਂ ਕਰੋੜਾਂ ਦਾ, ਲੱਖਾਂ ਦਾ ਸਮਾਨ ਜਿਹੜਾ ਸਾਡਾ ਬਰਬਾਦ ਹੋਇਆ, ਉਹਦੇ ਚ ਟਰਾਲੀਆਂ ਜਿਹੜੀਆਂ ਗੁੰਮੀਆਂ ਸੀ।
ਬਿਲਕੁਲ, ਕਿੰਨੀਆਂ ਟਰਾਲੀਆਂ ਜਿਹੜੇ ਨਾਭੇ ਦੇ ਵਿੱਚ ਪਹੁੰਚੀਆਂ ਨੇ, ਕੌਣ ਲੋਕ ਨੇ ਜਿਹੜੇ ਉੱਥੋਂ ਲੈ ਕੇ?
ਅਸੀਂ ਉਦੋਂ ਤੋਂ ਲੈ ਕੇ ਕਰੀਬ ਸ਼ੰਭੂ ਮੋਰਚੇ ਦੀਆਂ 22 ਟਰਾਲੀਆਂ ਗਾਇਬ ਸਨ।
ਜੀ
ਉਹਨਾਂ 22 ਦੀ ਅਸੀਂ ਪੈੜ ਨੱਪਦੇ ਨੱਪਦੇ ਦੋ ਟਰਾਲੀਆਂ ਨੇ ਜਿਹੜੀਆਂ ਉਹ ਇਸ ਸ਼ਹਿਰ ਦੇ ਵਿੱਚ, ਨਾਭੇ ਦੇ ਵਿੱਚ ਆਈਆਂ ਦੀ ਸਾਡੇ ਕੋਲ ਇਨਫੋਰਮੇਸ਼ਨ ਸੀ।
ਜੀ।
ਅਸੀਂ ਉਹਦੀ ਪੈੜ ਨੱਪਦੇ ਨੱਪਦੇ ਜਿੰਨਾ ਚਿਰ ਸਾਨੂੰ ਸਬੂਤ ਨਹੀਂ ਸੀ ਮਿਲਦਾ ਕੋਈ, ਅਸੀਂ ਕਿਵੇਂ ਕਹਿ ਦਈਏ ਕੋਈ ਬੰਦਾ ਸਾਡਾ ਸਮਾਨ ਲੈ ਗਿਆ। ਹੁਣ ਅਸੀਂ ਪੈੜ ਨੱਪ ਕੇ ਦਾਅਵਾ ਠੋਕਿਆ ਕਿ ਇਸ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਦੋ ਦਾ ਸਮਾਨ ਥੋੜ੍ਹਾ ਬਹੁਤ ਹੈ, ਇਹ ਜਿੰਦਾ ਖੋਲ੍ਹੇ ਤੋਂ ਪਤਾ ਲੱਗੂ, ਉਹਨਾਂ ਦਾ ਸਮਾਨ ਪਿਆ।
ਕੋਈ ਪਤਾ ਲੱਗਿਆ ਵੀ ਕੀ ਕੁਛ ਜਿਹੜਾ ਅੰਦਰ ਪਿਆ? ਕੋਈ ਤੁਹਾਡਾ ਬੰਦਾ ਅੰਦਰ ਪਹੁੰਚਿਆ, ਉਸ ਤੋਂ ਬਾਅਦ ਲੋਕ ਖੁੱਲ੍ਹਣੇ ਨੇ, ਕੋਈ ਟਾਇਰ ਨੇ ਜਾਂ ਚਾਸੀ ਆ ਜਾਂ ਕੋਈ ਉਹਦੀਆਂ ਬਾਡੀਆਂ ਨੇ ਟਰਾਲੀਆਂ ਦੀਆਂ?
ਦੇਖੋ, ਟਰਾਲੀ ਦਾ ਕੋਈ ਵੀ ਸਮਾਨ ਇੱਥੇ ਹੋ ਸਕਦਾ। ਦੇਖੋ, ਨਾ ਤਾਂ ਇਹ ਦੁਕਾਨ ਕੋਈ ਟਰਾਲੀਆਂ ਦਾ ਕੰਮ ਕਰਨ ਵਾਲੀ ਹੈ, ਨਾ ਇਹ ਟਾਇਰਾਂ ਦਾ ਕੰਮ ਕਰਨ ਵਾਲੀ ਹੈ। ਇੱਥੋਂ ਜੋ ਵੀ ਸਮਾਨ ਮਿਲੂਗਾ, ਇਹਦਾ ਮਤਲਬ ਉਹ ਸਾਡਾ ਉਹਦੇ 'ਚ ਟਾਇਰ ਵੀ ਹੋ ਸਕਦੇ ਹੈ, ਕਿਉਂਕਿ ਇੱਧਰ ਜਿੰਦਾ ਲੱਗਿਆ, ਜਿੰਦੇ ਦੇ ਅੰਦਰ ਨਹੀਂ ਆਪਾਂ ਜਾ ਸਕਦੇ। ਬਾਹਰੇ ਕੁਛ ਸਾਨੂੰ ਜਿਹੜੀ ਜਾਣਕਾਰੀ ਹੈ, ਅੰਦਰ ਇਹਦੇ ਟਾਇਰ ਟਰਾਲੀਆਂ ਦੇ, ਹੱਬਾਂ ਟਰਾਲੀਆਂ ਦੀਆਂ, ਰਿੰਬ ਟਰਾਲੀਆਂ ਦੇ ਉਹ ਪਏ ਹੈ।
ਕੌਣ ਲੋਕ ਨੇ ਜਿਹੜੇ ਲੈ ਕੇ ਆਏ ਨੇ, ਕੋਈ ਜਾਣਕਾਰੀ?
ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਵੀ ਇਸ ਨਗਰ ਕੌਂਸਲ ਦੇ ਦੋ ਟਰੈਕਟਰ ਗਏ ਸੀ, ਪ੍ਰੀਤ ਟਰੈਕਟਰ ਨੇ,
ਹੂੰ ਹੂੰ
ਠੀਕ ਹੈ। ਉਹ ਪ੍ਰਧਾਨ ਵੀ ਉੱਥੇ ਗਏ ਹੋਏ ਦੀ ਹਾਜ਼ਰੀ ਹੈ।
ਪ੍ਰਧਾਨ ਕੌਣ?
ਪ੍ਰਧਾਨ ਪੰਪੂ ਪੰਕਜ ਕੋਈ ਉਹਨਾਂ ਦਾ ਨਾਮ ਹੈ, ਮੋਟੇ ਤੌਰ ਤੇ ਮੈਨੂੰ ਪੂਰਾ ਨਾਮ ਨਹੀਂ ਪਤਾ, ਮੈਂ ਹੁਣੀ ਆਇਆ।
ਜੀ
ਉਹ ਉੱਥੇ ਗਏ ਆ 20 ਮਾਰਚ ਨੂੰ।
ਜੀ।
ਮੈਨੂੰ ਅਜੇ ਪੂਰੀ ਜਾਣਕਾਰੀ ਦੇਊਂਗਾ ਤੁਹਾਨੂੰ, ਐਦੋਂ ਵੀ ਅੱਗੇ ਜਾਣਕਾਰੀ ਦੇਊਂ ਵੀ ਬਲੈਰੋ ਗੱਡੀ 'ਚ ਗਏ ਸੀ।
ਓਕੇ,
ਸਾਡੇ ਕੋਲ ਜਾਣਕਾਰੀ ਹੈ ਮੁੱਢਲੀ। ਉਹ ਟਰਾਲੀਆਂ ਜਿਹੜੀਆਂ ਇੱਥੇ ਆਈਆਂ ਨੇ, ਉਹ ਇਹ ਪਤਾ ਕਰਦੇ ਆ ਵੀ ਇਹ ਜਗ੍ਹਾ ਉਹਨਾਂ ਦੀ ਹੈ ਜਾਂ ਕਿਸੇ ਦੀ ਹੋਰ ਹੈ। ਪੁਲਿਸ ਨੂੰ ਬੁਲਾਇਆ ਹੈਗਾ। ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਉਹ ਟਰਾਲੀਆਂ ਸਰਕਾਰ ਨਾਲ ਮਿਲ ਕੇ ਇੱਥੇ ਲਿਆਉਣਾ ਕਿਉਂ ਲੋੜ ਸੀ, ਕੀ ਗੱਲ ਸੀ, ਇਨਫੋਰਮੇਸ਼ਨ ਕੌਣ ਕੌਣ ਦੋਸ਼ੀ ਨੇ। ਅਸੀਂ ਜਿਹੜਾ ਦਾਅਵਾ ਕਰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਸਮਾਨ ਲੈ ਕੇ ਗਏ ਨੇ, ਸਾਡੀ ਸਰਕਾਰ ਚੋਰ ਹੈ, ਇਹਨਾਂ ਦੀ ਪਾਰਟੀ ਚੋਰ ਹੈ, ਇਹ ਦਾਅਵਾ ਅੱਜ ਸੱਚ ਹੋ
ਬਿਲਕੁਲ। ਹੁਣ ਜਿਹੜੀ ਤੁਹਾਡੀ ਮੰਗ ਆ, ਕੋਈ ਧਰਨਾ ਲਗਾਇਆ ਜਾਊਗਾ, ਕੋਈ ਪਰਚਾ ਦਰਜ ਕਰਵਾਇਆ ਜਾਊਗਾ ਕਿ ਸਿਰਫ ਟਰਾਲੀਆਂ ਹੀ ਬਰਾਮਦ ਕਰਵਾਈਆਂ ਜਾਣ?
ਗਿਆ। ਦੇਖੋ, ਸਾਡੀ ਮੰਗ ਤਾਂ ਪਾਈ ਪਾਈ ਦਾ ਹਿਸਾਬ ਲੈਣਾ ਪੰਜਾਬ ਸਰਕਾਰ ਤੋਂ। ਜਿਹੜੇ ਬੰਦਿਆਂ ਨੇ ਸਾਡਾ ਯਾਰ ਰੁਪਈਏ ਰੁਪਈਏ ਇਕੱਠੇ ਕਰੇ ਦਾ ਸਮਾਨ ਖੁਰਦ-ਬੁਰਦ ਕਰਤਾ, ਮੋਰਚੇ ਨੂੰ ਤਹਿਸ ਨਹਿਸ ਕਰਤਾ, ਬਖਸ਼ਿਆ ਨਹੀਂ ਜਾਏਗਾ ਕੋਈ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਪ੍ਰਧਾਨ, ਚਾਹੇ ਮੁੱਖ ਮੰਤਰੀ ਦਾ ਕਿਉਂ ਨਾ ਹੋਵੇ। ਲੜਾਈ ਲੜਾਂਗੇ ਅਸੀਂ ਬੈਠ ਕੇ ਇਹ ਜਗ੍ਹਾ ਦੇ ਆਲੇ ਦੁਆਲੇ। ਪੁਲਿਸ ਨੂੰ ਫੋਨ ਕੀਤਾ ਹੈਗਾ, ਪ੍ਰਸ਼ਾਸਨ ਨੂੰ, ਕਿ ਉਹ ਆਵੇ, ਇਹਦਾ ਜਿੰਦਰਾ ਖੁਲਵਾਵੇ, ਅੰਦਰੋਂ ਕਿੰਨਾ ਸਮਾਨ ਹੈਗਾ ਤੇ ਬਾਕੀ ਕਿਹਨੇ ਵੱਢ ਗਈਆਂ ਟਰਾਲੀਆਂ, ਉਹ ਕੱਟ ਕੇ ਕਿਹੜੇ ਕਬਾੜੀਏ ਨੂੰ ਵੇਚੀਆਂ, ਕਿੱਥੇ ਗਿਆ ਸਮਾਨ।
ਉਹਦੀ ਜਿਵੇਂ ਕਹਿੰਦਾ ਹੋਵੇ ਕਿ ਮੁੱਦਾ ਮਿਲਣ ਦਿਓ, ਉਂਗਲ ਫੜਨ ਦਿਓ, ਗੁੱਟ ਫੜਦੇ ਫੜਦੇ ਦੇਖਿਓ ਤੁਸੀਂ ਖੁਲਾਸੇ ਹੁੰਦੇ ਕਿ ਇਸ ਨਾਭੇ ਸ਼ਹਿਰ ਦੇ ਵਿੱਚੋਂ ਸ਼ੰਭੂ ਮੋਰਚੇ ਦੀ ਜਿਹੜੀ ਚੋਰੀ ਹੈ ਉਹ ਹੋਏ ਸਮਾਨ ਦੀ ਉਹ ਬਰਾਮਦ ਹੋਈ ਹੈ।
ਧੰਨਵਾਦ।
ਦੇਖੋ, ਅਸੀਂ ਲਗਾਤਾਰ ਜਦੋਂ 19 ਮਾਰਚ ਤੋਂ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਉਜਾੜਿਆ ਗਿਆ, ਅਸੀਂ ਦਾਅਵਾ ਠੋਕਦੇ ਸੀ ਕਿ ਕੋਈ ਕਿਤੋਂ ਚੋਰ ਨਹੀਂ ਆਇਆ, ਇਹ ਸਰਕਾਰ ਦੇ ਇਹਨਾਂ ਦੀ ਪਾਰਟੀ ਦੇ ਬੰਦੇ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ ਕਿਸਾਨਾਂ ਦਾ, ਤੇ ਇਹ ਜ਼ਿੰਮੇਵਾਰ ਪੁਲਿਸ ਵੀ ਵਿੱਚ ਹੈ, ਇਹਨਾਂ ਦੀ ਪਾਰਟੀ ਵਿੱਚ ਹੈ, ਪੂਰੀ ਸਰਕਾਰ ਨਾਲ ਜੁੜੀ ਹੋਈ ਹੈ। ਹੋਰ ਕੋਈ ਚੋਰ ਨਹੀਂ ਲੈ ਕੇ ਗਿਆ ਚੋਰੀ। ਉਹ ਹਜ਼ਾਰਾਂ ਕਰੋੜਾਂ ਦਾ, ਲੱਖਾਂ ਦਾ ਸਮਾਨ ਜਿਹੜਾ ਸਾਡਾ ਬਰਬਾਦ ਹੋਇਆ, ਉਹਦੇ ਚ ਟਰਾਲੀਆਂ ਜਿਹੜੀਆਂ ਗੁੰਮੀਆਂ ਸੀ।
ਬਿਲਕੁਲ।
ਅਸੀਂ ਉਦੋਂ ਤੋਂ ਲੈ ਕੇ
ਕਿੰਨੀਆਂ ਟਰਾਲੀਆਂ ਜਿਹੜੇ ਨਾਭੇ ਦੇ ਵਿੱਚ ਪਹੁੰਚੀਆਂ ਨੇ, ਕੌਣ ਲੋਕ ਨੇ ਜਿਹੜੇ ਉੱਥੋਂ ਲੈ ਕੇ?
ਕਰੀਬ ਸ਼ੰਭੂ ਮੋਰਚੇ ਦੀਆਂ 22 ਟਰਾਲੀਆਂ ਗਾਇਬ ਸਨ।
ਜੀ
ਉਹਨਾਂ 22 ਦੀ ਅਸੀਂ ਪੈੜ ਨੱਪਦੇ ਨੱਪਦੇ ਦੋ ਟਰਾਲੀਆਂ ਨੇ ਜਿਹੜੀਆਂ ਉਹ ਇਸ ਸ਼ਹਿਰ ਦੇ ਵਿੱਚ ਨਾਭੇ ਦੇ ਵਿੱਚ ਆਈਆਂ ਦੀ ਸਾਡੇ ਕੋਲ ਇਨਫੋਰਮੇਸ਼ਨ ਸੀ।
ਜੀ।
ਅਸੀਂ ਉਹਦੀ ਪੈੜ ਨੱਪਦੇ ਨੱਪਦੇ ਜਿੰਨਾ ਚਿਰ ਸਾਨੂੰ ਸਬੂਤ ਨਹੀਂ ਸੀ ਮਿਲਦਾ ਕੋਈ, ਅਸੀਂ ਕਿਵੇਂ ਕਹਿ ਦਈਏ ਕੋਈ ਬੰਦਾ ਸਾਡਾ ਸਮਾਨ ਲੈ ਗਿਆ। ਹੁਣ ਅਸੀਂ ਪੈੜ ਨੱਪ ਕੇ ਦਾਅਵਾ ਠੋਕਿਆ ਕਿ ਇਸ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਦੋ ਦਾ ਸਮਾਨ ਥੋੜ੍ਹਾ ਬਹੁਤ ਹੈ, ਇਹ ਜਿੰਦਾ ਖੋਲ੍ਹੇ ਤੋਂ ਪਤਾ ਲੱਗੂ। ਉਹਨਾਂ ਹੱਬਾਂ ਟਰਾਲੀਆਂ ਦੀਆਂ, ਰਿੰਬ ਟਰਾਲੀਆਂ ਦੇ ਉਹ ਪਏ ਹੈ।
ਕੌਣ ਲੋਕ ਨੇ ਜਿਹੜੇ ਲੈ ਕੇ ਆਏ ਨੇ, ਕੋਈ ਜਾਣਕਾਰੀ?
ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਵੀ ਇਸ ਨਗਰ ਕੌਂਸਲ ਦੇ ਦੋ ਟਰੈਕਟਰ ਗਏ ਸੀ, ਪ੍ਰੀਤ ਟਰੈਕਟਰ ਨੇ,
ਹੂੰ ਹੂੰ
ਠੀਕ ਹੈ। ਉਹ ਪ੍ਰਧਾਨ ਵੀ ਉੱਥੇ ਗਏ ਹੋਏ ਦੀ ਹਾਜ਼ਰੀ ਹੈ।
ਪ੍ਰਧਾਨ ਕੌਣ?
ਪ੍ਰਧਾਨ ਪੰਪੂ ਪੰਕਜ ਕੋਈ ਉਹਨਾਂ ਦਾ ਨਾਮ ਹੈ, ਮੋਟੇ ਤੌਰ ਤੇ ਮੈਨੂੰ ਪੂਰਾ ਨਾਮ ਨਹੀਂ ਪਤਾ, ਮੈਂ ਹੁਣੀ ਆਇਆ।
ਜੀ
ਉਹ ਉੱਥੇ ਗਏ ਆ 20 ਮਾਰਚ ਨੂੰ।
ਜੀ।
ਮੈਨੂੰ ਅਜੇ ਪੂਰੀ ਜਾਣਕਾਰੀ ਦੇਵਾਂਗਾ ਤੁਹਾਨੂੰ, ਐਦੋਂ ਵੀ ਅੱਗੇ ਜਾਣਕਾਰੀ ਦੇਵਾਂ ਵੀ ਬਲੈਰੋ ਗੱਡੀ 'ਚ ਗਏ ਸੀ।
ਓਕੇ।
ਸਾਡੇ ਕੋਲ ਜਾਣਕਾਰੀ ਹੈ ਮੁੱਢਲੀ। ਉਹ ਟਰਾਲੀਆਂ ਜਿਹੜੀਆਂ ਇੱਥੇ ਆਈਆਂ ਨੇ, ਉਹ ਇਹ ਪਤਾ ਕਰਦੇ ਆ ਵੀ ਇਹ ਜਗ੍ਹਾ ਉਹਨਾਂ ਦੀ ਹੈ ਜਾਂ ਕਿਸੇ ਦੀ ਹੋਰ ਹੈ। ਪੁਲਿਸ ਨੂੰ ਬੁਲਾਇਆ ਹੈਗਾ। ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਉਹ ਟਰਾਲੀਆਂ ਸਰਕਾਰ ਨਾਲ ਮਿਲ ਕੇ ਇੱਥੇ ਲਿਆਉਣਾ ਕਿਉਂ ਲੋੜ ਸੀ, ਕੀ ਗੱਲ ਸੀ, ਇਨਫੋਰਮੇਸ਼ਨ ਕੌਣ ਕੌਣ ਦੋਸ਼ੀ ਨੇ। ਅਸੀਂ ਜਿਹੜਾ ਦਾਅਵਾ ਕਰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਬੰਦੇ
ਕਿਸਾਨਾਂ ਦਾ BKU ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ। ਜੋ ਸਾਨੂੰ ਪਤਾ ਲੱਗਾ, ਅਸੀਂ ਮੌਕੇ 'ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਸ਼ੱਕ ਸ਼ੁਬਾ ਹੈਗੀ ਹੈ, ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਹੈ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ। ਜੋ ਕੋਈ ਸਾਨੂੰ ਸਮਾਨ, ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ। ਜੋ ਉੱਥੇ ਸਮਾਨ ਹੋਊਗਾ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ